ਭਾਜੀ, ਮਾੜੀ ਫਲੈਸ਼ ਕਰੀ, ਮਾੜੀ ਫਲੈਸ਼ ਕਰਦੀ ਹੈ। ਹਾਂ, ਕਰਤੀ ਮਹਾਰਾਜ, ਕਰਤੀ ਮਹਾਰਾਜ।
ਕੋਈ ਕੋਈ ਇੱਕ ਹੈ ਨਹੀਂ ਪਲੇਅਰ।
ਮਨਪ੍ਰੀਤ ਭਾਜੀ, ਵਿਕਟਰੀ ਬਣਾ ਦਿਓ। ਚੌਥਾ ਖਿਲਾੜੀ ਕਿੱਥੇ ਹੈ?
ਕੀ ਕਰ ਰਹੇ ਹੋ ਭਾਜੀ?
ਥੋੜੀ ਬਣਾਣਾ ਜੀ, ਅਸੀਂ ਥੱਲੇ ਉਤਰ ਜਾਣਾ ਭਾਜੀ।
ਕਿਵੇਂ ਲੱਗ ਰਿਹਾ ਅੱਜ ਤੁਸੀਂ ਆਏ ਹੋ? ਸ਼ਾਨਦਾਰ ਤੁਹਾਡਾ welcome ਕਰਨ ਲਈ ਪਿੰਡ ਵਾਸੀ ਪਹੁੰਚੇ ਨੇ, ਕਿਵੇਂ ਲੱਗ ਰਿਹਾ?
ਬਿਲਕੁਲ ਜੀ ਬਿਲਕੁਲ, ਜੋ, ਅਹ, ਮਤਲਬ ਆਪਣੇ ਅੰਮ੍ਰਿਤਸਰ ਵੀ ਸਾਡਾ welcome ਕੀਤਾ, ਬਹੁਤ ਜ਼ਿਆਦਾ ਖੁਸ਼ੀ ਵਾਲਾ ਮਾਹੌਲ ਹੈ ਜੀ ਕਿ ਇੰਨਾ ਸਾਰਾ ਹਾਕੀ ਨੂੰ ਪਿਆਰ ਕਰਨ ਵਾਲੇ ਆਏ ਪਹੁੰਚੇ ਆ, ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਭਾਜੀ, ਸਾਰੀਆਂ ਟੀਮਾਂ ਹੀ ਰੀਡ ਕਰਕੇ ਆਉਂਦੀਆਂ ਹੁੰਦੀਆਂ ਆ, ਠੀਕ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਕਿ ਆਪਾਂ ਉਧਰ ਨੇ, ਪਰ ਉਹਨੇ ਹਰ ਕਈਆਂ ਦੂਸਰੇ ਮੈਚਾਂ ਦੇ ਵਿੱਚ ਵੀ ਆਪਾਂ ਗੋਲ ਕੀਤੇ ਸੀਗੇ, ਹਨਾ, ਕਿ ਇਹ ਉਹ ਟੀਮਾਂ ਜਦੋਂ ਆਪਾਂ ਦੂਸ- ਜਦੋਂ ਮੈਚ ਖੇਡਣ ਜਾਈਦਾ ਹੈ, ਉਹ ਸਾਨੂੰ ਰੀਡ ਕਰਕੇ ਆਉਂਦੀਆਂ ਕਿ ਹਾਂ, ਸਾਡੇ ਤੋਂ ਕਿਹੜੇ ਟਰੈਕ ਫਲਿੱਕ ਰਿਹਾ ਜਾਂ ਸਾਡੇ ਤੋਂ ਕਿਹੜੇ ਵੇਰੀਏਸ਼ਨਸ ਆ, ਉਹਨਾਂ ਨੂੰ ਕਿੱਦਾਂ ਰੋਕੀਏ। ਤੇ ਇਦਾਂ ਹੀ ਅਸੀਂ ਵੀ ਉਹਨਾਂ ਨੂੰ, ਦੂਸਰੀਆਂ ਟੀਮਾਂ ਨੂੰ ਰੀਡ ਕਰਕੇ ਜਾਂਦੇ ਆ, ਹਨਾ। ਤੇ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਧਰ ਨਹੀਂ ਗੋਲ ਲੱਗੇ, ਪਰ ਫਿਰ ਵੀ ਬਹੁਤ ਟੀਮ ਨੇ ਜ਼ੋਰ ਵਧੀਆ ਦਿਖਾਇਆ। ਸੈਮੀਫਾਈਨਲ ਬਹੁਤ ਵਧੀਆ ਅਸੀਂ ਖੇਡੇ ਸੀਗੇ, ਬਟ ਬਹੁਤ ਜ਼ਿਆਦਾ ਕਲੋਜ਼ ਸੀਗੇ। ਟੂ- ਪੂਰਾ ਟੂਰਨਾਮੈਂਟ ਹੀ ਸਾਰੀ ਟੀਮ ਨੇ ਬਹੁਤ ਵਧੀਆ ਖੇਡਿਆ, ਜ਼ੋਰ ਲਾ ਕੇ ਖੇਡੇ ਸਟਾਰਟਿੰਗ ਤੋਂ ਲੈ ਕੇ ਲਾਸਟ ਮੈਚਾਂ ਤੱਕ, ਹੈ ਨਾ। ਆਪਾਂ ਆਸਟ੍ਰੇਲੀਆ ਵੀ ਬੀਟ ਕੀਤੀ, ਬਾਕੀ ਟੀਮਾਂ ਵੀ ਬੀਟ ਕੀਤੀਆਂ ਆ, ਤੇ ਆਪਾਂ ਇੱਕ ਮੈਚ ਥੋੜਾ ਥੋੜਾ ਰਹਿ ਗਿਆ ਸੀ, ਅਸੀਂ ਜੇ ਬਹੁਤ ਲਾਗੇ ਸੀਗੇ। ਬਟ ਇਹ ਹੈ ਕਿ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਓਲੰਪਿਕ, ਜਿਵੇਂ ਹਾਰਦੀ ਨੇ ਕਿਹਾ ਆ, ਇਹ ਐਲਏ ਦੇ ਵਿੱਚ ਪੂਰਾ ਜ਼ਰੂਰ ਜ਼ੋਰ ਲਾਵਾਂਗੇ ਗੋਲਡ ਜਿੱਤਣ ਦਾ ਜੀ।
ਵੀਰੇ, ਮੇਰਾ ਅਹ, ਪਹਿਲਾ ਫਸਟ ਓਲੰਪਿਕ ਸੀਗਾ ਤੇ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਹੈ ਕਿ ਮੈਂ ਆਪਣੇ ਫਸਟ ਓਲੰਪਿਕ ਦੇ ਵਿੱਚ ਮੈਂ ਆਪਣੇ ਕੰਟਰੀ ਦੇ ਲਈ ਮੈਡਲ ਲੈ ਕੇ ਆਇਆ। ਮੇਰੇ ਮੇਰੇ ਪਰਿਵਾਰ ਲਈ, ਮੇਰੇ ਦੇਸ਼ ਲਈ ਬਹੁਤ ਖੁਸ਼ੀ ਵਾਲਾ ਮਾਹੌਲ ਹੈ ਜੀ ਅੱਜ।
ਸ਼੍ਰੀਜੇਸ਼ ਵੱਲੋਂ ਕੋਈ ਟਿਪਸ ਦਿੱਤੇ ਗਏ, ਕਿਉਂਕਿ ਆਖਰੀ ਮੈਚ ਸੀਗਾ ਉਹਨਾਂ ਦਾ?
ਕਿਉਂਕਿ ਆਪਣੇ ਅਸੀਂ ਆ ਜਿਹੜਾ ਆਪਣੇ ਮੈਡਲ ਜਿੱਤਿਆ, ਪੂਰੀ ਟੀਮ ਨੇ ਸ਼੍ਰੀਜੇਸ਼ ਭਾਈ ਹੁਣਾਂ ਨੂੰ ਹੀ ਆਪਣੇ ਡੈਡੀਕੇਟ ਕੀਤਾ।
ਤੇ ਏਸ਼ੀਅਨ ਗੇਮਸ ਆ ਰਹੀਆਂ ਅੱਗੇ ਛੱਬੀ ਦੇ ਵਿੱਚ, ਉਹਨੂੰ ਉਹਦੀ ਲੈ ਕੇ ਕਿੱਦਾਂ ਤਿਆਰੀਆਂ ਹੈਗੀਆਂ?
ਹਾਂਜੀ ਹਾਂਜੀ ਬਿਲਕੁਲ ਹੀ ਤਿਆਰੀ ਅਹ, ਆਪਣੇ match to match, tournament tournament ਜਾਵਾਂਗੇ ਤੇ ਜੋ ਹਮਾਰਾ ਸਾਡਾ ਸਟਰਕਚਰ ਹੋਊਗਾ, ਅਸੀਂ ਉੱਤੇ
ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਵਧਾਈ ਦਿੱਤੀ ਤੁਹਾਨੂੰ, ਕੀ ਗੱਲਬਾਤ?
ਭਾਈ ਦੱਸੋ।
ਮਨਦੀਪ ਭਾਈ ਨਾਲ ਹੋਈ ਸੀ ਗੱਲ?
ਬਿਲਕੁਲ ਜੀ, ਮੈਚ ਤੋਂ ਬਾਅਦ ਚੇਂਜਿੰਗ ਰੂਮ ਚ ਅ, ਜਦੋਂ ਹੀ ਆਏ ਤੇ ਪੀਐਮ ਸਰ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਵਧਾਈ ਦਿੱਤੀ ਸਾਨੂੰ ਤੇ ਬਹੁਤ ਮੋਟੀਵੇਟ ਕੀਤਾ ਤੇ ਅ, ਬਹੁਤ ਮੋਟੀਵੇਟ, ਚੇਂਜਿੰਗ ਰੂਮ ਚ ਸਾਰਿਆਂ ਨਾਲ ਗੱਲ ਹੋਈ ਤੇ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਫੋਨ ਤੇ ਤੇ
ਰੂਮ ਦੇ ਵਿੱਚ ਜਿਹੜਾ ਭੰਗੜਾ ਪਾਇਆ ਸ਼੍ਰੀਜੇਸ਼ ਨੇ, ਉਹ ਬਹੁਤ ਵਧੀਆ ਸੀ।
ਬਿ- ਬਿਲਕੁਲ ਜੀ, ਕਿਉਂਕਿ ਮੈਡਲ ਤੋਂ ਬਾਅਦ ਭੰਗੜਾ ਤਾਂ ਬਣਦਾ ਸੀਗਾ ਤੇ ਬਹੁਤ ਜੀ ਲਾਸਟ ਲਾਸਟ ਡਾਂਸ ਸੀਗਾ ਜੀ ਸਾਰਿਆਂ ਦਾ।
ਵੀ ਪਾਵਾਂਗੇ।
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ, ਬੈਕ ਟੂ ਬੈਕ ਮੈਡਲ ਜਿੱਤਿਆ ਜੀ ਇੰਡੀਆ ਲਈ ਤੇ ਬਹੁਤ ਵਧੀਆ ਲੱਗ ਰਿਹਾ ਹੈ।
ਸਰ, ਉਮੀਦ ਸੀਗੀ ਗੋਲਡ ਦੀ ਤੇ ਉਹ ਉਹ ਕਿਤੇ ਨਾ ਕਿਤੇ ਰਹਿ ਗਿਆ, ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਦੇਖੋ ਮੈਡਮ, ਜਦੋਂ ਵੀ ਕੋਈ ਓਲੰਪਿਕ ਵਿੱਚ ਜਾਂਦਾ ਆ ਤੇ ਉਹ ਆਪਣੇ ਸੌ ਪਰਸੈਂਟ ਤੋਂ ਵੀ ਜ਼ਿਆਦਾ ਦਿੰਦਾ ਆ, ਤੇ ਸਾਨੂੰ ਵੀ ਇਸ ਕੰਮ ਅ, ਇਸ ਚੀਜ਼ ਦਾ ਹੈਗਾ ਆ ਕਿ ਅਸੀਂ ਗੋਲਡ ਨਹੀਂ ਲੈ ਗਏ, ਬਟ ਸਾਨੂੰ ਇਸ ਚੀਜ਼ ਦੀ ਵੈਲਿਊ ਵੀ ਨਹੀਂ ਭੁੱਲਣੀ ਚਾਹੀਦੀ ਕਿ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ, ਚਾਲੀ ਸਾਲ ਦੀ ਆਪਾਂ ਵੇਟ ਕਰ ਰਹੇ ਸੀ ਕਿ ਮੈਡਲ ਦੀ, ਤੇ ਉਹ ਵੈਲਿਊ ਆਪਾਂ ਨੂੰ ਹੱਲੇ ਵੀ ਅ, ਉਹੀ ਆਪਾਂ ਨੂੰ ਸਟਾਪ ਨਹੀਂ ਕਰਨੀ ਚਾਹੀਦੀ ਤੇ ਜੋ ਆਇਆ ਆ, ਇਹ 'ਚ ਹੀ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਆ। ਤੇ ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਅਠਾਈ ਐਲ ਏ ਓਲੰਪਿਕ ਵਿੱਚ ਅਸੀਂ ਗੋਲਡ ਲੈ ਕੇ ਆਈਏ, ਪਰ ਜਿੱਥੋਂ ਤੱਕ ਅਸੀਂ ਹੋ ਸਕਦਾ ਅਸੀਂ ਆਪਣਾ ਇੱਕ ਸੌ ਵੀਹ ਪਰਸੈਂਟ ਅਸੀਂ ਆਪਣਾ ਦੇ ਕੇ ਆਏ ਹਾਂ ਬੈਸਟ।
ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ, ਦਸ ਖਿਡਾਰੀ ਸੀਗੇ ਪੰਜਾਬ ਦੇ, ਉਹ ਅ, ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਸਾਰੇ ਅ, ਆਪਾਂ ਕਹਿ ਲਈਏ ਕਿ ਪੈਰਿਸ ਦੇ ਵਿੱਚ ਹੋਇਆ ਤੇ ਪੰਜਾਬ ਵੀ ਕਾਫੀ ਉੱਥੇ ਅੱਗੇ ਰਿਹਾ।
ਬਿਲਕੁਲ, ਹੁਣ ਪੰਜਾਬ ਦੇ ਨਾਲ ਨਾਲ ਆਪਾਂ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਇਹਦੇ ਵਿੱਚ ਬਾਕੀ ਵੀ ਪਲੇਅਰਾਂ ਦਾ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਸੀਗੇ। ਆਪਾਂ ਦਸ ਜਣੇ ਪੰਜਾਬ ਦੇ, ਪਰ ਬਾਕੀ ਜਿਹੜੇ ਸਟੇਟ ਦੇ, ਉਹਨਾਂ ਦੇ ਪਲੇਅਰਾਂ ਨੇ ਵੀ ਬਹੁਤ ਵਧੀਆ ਜ਼ੋਰ ਲਾਇਆ ਤੇ ਇਸ ਕਰਕੇ ਆਪਾਂ ਪੰਜਾਬ ਦੇ ਨਾਲੇ ਪੂਰੇ ਦੇਸ਼ ਦਾ ਇਹਦੇ ਵਿੱਚ ਨਾਮ ਰੋਸ਼ਨ ਹੋਇਆ ਜੀ।
ਮਨਪ੍ਰੀਤ, ਸ਼੍ਰੀਜੇਸ਼ ਨੇ ਕੁਝ ਟਿਪਸ ਦਿੱਤੇ ਹੈਗੇ?
ਟਿਪਸ ਨਹੀਂ, ਉਹਦਾ ਹੀ ਸ਼ੁਰੂ ਤੋਂ ਹੀ ਸਾਡੇ ਨਾਲ ਖੇਡਦਾ ਰਿਹਾ, ਉਹਨਾਂ ਕਾਫੀ ਵਧੀਆ।
ਕਿਉਂਕਿ ਆਖਰੀ ਮੈਚ ਸੀਗਾ ਉਹਨਾਂ ਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਉਹਨੇ ਆਪਣੀਆਂ ਮੈਮਰੀਆਂ, ਅਸੀਂ ਸਾਰੇ ਹੀ ਜਿਹੜੇ ਬਹੁਤ ਖੁਸ਼ ਹੋਏ ਸੀਗੇ ਉਹਨੇ, ਕਿਉਂਕਿ ਅਸੀਂ ਉਹਦੇ ਲਾਸਟ ਮੈਚ ਦੇ ਵਿੱਚ ਉਹਨੂੰ ਅਸੀਂ ਬ੍ਰੌਂਜ਼ ਮੈਡਲ ਨਾਲ ਉਹਦਾ ਫਿਨਿਸ਼ ਕੀਤਾ ਹੈ ਤੇ ਬਹੁਤ ਵਧੀਆ ਲੱਗਾ, ਕਿਉਂਕਿ ਉਸ ਬੰਦੇ ਨੇ ਬਹੁਤ ਜ਼ਿਆਦਾ ਜਿੱਦਾਂ ਸੇਵਸ ਕੀਤੀਆਂ ਸੀ ਇੰਡੀਆ ਦੇ ਲਈ, ਬਹੁਤ ਵਧੀਆ, ਹਮੇਸ਼ਾ ਤੋਂ ਇੱਕ ਦੀਵਾਰ ਬਣ ਕੇ ਖੇਡ ਅਹ ਰਿਹਾ ਆਪਣੇ ਇੰਡੀਆ ਟੀਮ ਦੇ ਲਈ ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਉਹਦੇ ਲਈ ਬ੍ਰੌਂਜ਼ ਤੇ ਹੀ ਫਿਨਿਸ਼ ਕੀਤਾ।
ਹਰਮਨ ਜੀ ਦੀ ਕਪਤਾਨੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਉਹਨੇ ਬਹੁਤ ਵਧੀਆ ਅ, ਕਪਤਾਨੀ ਨਿਭਾਈ ਹੈ ਨਾ ਕਿ ਸਾਰੇ ਪਲੇਅਰਾਂ ਨੂੰ ਨਾਲ ਲੈ ਕੇ ਚੱਲ ਰਿਹਾ ਸੀਗਾ, ਇਸ ਕਰਕੇ ਕਿ ਜਦੋਂ ਵੀ ਪਲੈਂਟੀ ਕੋਰਨਰ ਸਾਨੂੰ ਮਿਲਦੇ ਰਹੇ, ਉਹਨੇ ਹਮੇਸ਼ਾ ਗੋਲ ਕੀਤੇ ਤੇ ਨਾਲ ਹੀ ਨਾਲ ਜਿਹੜੇ ਬਾਕੀ ਪਲੇਅਰਾਂ ਸੀ ਸਾਰਿਆਂ ਨੇ ਹੀ ਬਹੁਤ ਵਧੀਆ ਜ- ਆਪਣਾ ਜ਼ੋਰ ਦਿਖਾਇਆ ਜੀ।
ਮਨਪ੍ਰੀਤ, ਛੱਬੀ ਚ ਏਸ਼ੀਅਨ ਗੇਮਸ ਆ ਰਹੀਆਂ ਨੇ, ਕੀ ਸਟ੍ਰੈਟਜੀ ਰਹੇਗੀ?
ਬਹੁਤ ਵਧੀਆ ਲੱਗ ਰਿਹਾ ਜੀ, ਦੇਖੋ ਤੁਹਾਡੇ ਸਾਹਮਣੇ ਕਿੰਨਾ ਵਧੀਆ ਪਿਆਰ ਮਿਲ ਰਿਹਾ ਸਾਰਿਆਂ ਵੱਲੋਂ। ਭਾਜੀ ਦੇਖ ਕੇ ਮਾੜਾ ਜਿਹਾ
ਥੋੜਾ ਜਿਹਾ ਫੇਸ ਤੋਂ ਨੀਚੇ ਕਰ ਲਓ ਸਾਰੇ।
ਇੱਧਰ ਯਾਰ।
ਆ ਜਾਓ ਇੱਧਰ।
Welcome ਕਰਨ ਲਈ ਪਿੰਡ ਵਾਸੀ ਪਹੁੰਚੇ ਨੇ, ਕਿਵੇਂ ਲੱਗ ਰਿਹਾ ਹੈ?
ਬਿਲਕੁਲ ਹੀ ਬਿਲਕੁਲ, ਜੋ, ਅਹ ਮਤਲਬ ਆਪਣੇ ਅੰਮ੍ਰਿਤਸਰ ਵੀ ਸਾਡਾ welcome ਕੀਤਾ, ਬਹੁਤ ਜ਼ਿਆਦਾ ਖੁਸ਼ੀ ਵਾਲਾ ਮਾਹੌਲ ਹੈ ਜੀ ਕਿ ਇੰਨਾ ਸਾਰਾ ਹਾਕੀ ਨੂੰ ਪਿਆਰ ਕਰਨ ਵਾਲੇ ਆਏ ਪਹੁੰਚੇ ਆ, ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਤਾਂ ਬਿਲਕੁਲ ਇਸ ਵੇਲੇ ਮਨਪ੍ਰੀਤ।